NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜਾਣਾ, ਜਾਣਾ ਕਹਿੰਦਾ ਏ, ਜਾਣਾ, ਜਾਣਾ ਕਹਿ ਕੇ ਤੂੰ ਮੇਰੀ ਵੇ ਜਾਨ ਕੱਢ ਲੈਂਦਾ ਏ, ਜਾਣੇ ਵਾਲਿਆ ਵੇ। ਇੰਨਾ ਤੇ ਤੂੰ ਦੱਸ ਤੈਨੂੰ ਰੋਸਾ ਕਿਹੜੀ ਗੱਲ ਦਾ? ਇੰਨਾ ਤੇ ਤੂੰ ਦੱਸ ਤੈਨੂੰ ਵੇ ਰੋਸਾ ਕਿਹੜੀ ਗੱਲ ਦਾ? ਚੁੱਪ ਚਾਪ ਰਹਿਣਾ ਏ ਤੂੰ, ਬੋਲਿਆ ਨਹੀਂ ਕੱਲ੍ਹ ਦਾ। ਇੰਨਾ ਤੇ ਤੂੰ ਦੱਸ ਤੈਨੂੰ ਵੇ ਰੋਸਾ ਕਿਹੜੀ ਗੱਲ ਦਾ? ਚੁੱਪ ਚੁੱਪ ਰਹਿਣਾ ਏ ਤੂੰ, ਬੋਲਿਆ ਨਹੀਂ ਕੱਲ੍ਹ ਦਾ, ਵੇ ਬੋਲਿਆ ਨਹੀਂ ਕੱਲ੍ਹ। ਕੇ ਕਾਹਤੇ ਮੈਥੋਂ ਗੁੱਸੇ ਹੋ ਹੋ, ਕਾਹਤੇ ਮੈਥੋਂ ਪਰਾਂ ਹੋ ਹੋ ਬਹਿਨਾ ਏ, ਗੁੱਸੇ ਹੋ ਕੇ ਕਾਹਤੇ ਮੈਥੋਂ ਪਰਾਂ ਹੋ ਹੋ ਕਹਿ ਕੇ ਤੂੰ ਤੇ ਜਾਨ ਕੱਢ ਲੈਣਾ ਏ, ਜਾਣੇ ਵਾਲਿਆ ਵੇ। ਜਦੋਂ ਜਾਣਾ, ਜਾਣਾ ਪੈਂਦਾ ਏ, ਜਾਣੇ ਵਾਲਿਆ ਵੇ।
ਨਹੀਂ ਘਬਰਾਉਣਾ ਚਾਹੀਦਾ, ਜੀਵਨ ਦੇ ਰੰਗਾਂ ਨੂੰ ਮਨਾਉਣਾ ਚਾਹੀਦਾ। ਆਵੇ ਦੁੱਖ ਨੇੜੇ, ਨਹੀਂ ਘਬਰਾਉਣਾ ਚਾਹੀਦਾ। ਕਾਹਦਾ ਮੋਹ ਪਾ ਲਿਆ ਝੂਠੀ ਦੁਨੀਆਦਾਰੀ ਏ। ਜਿੰਦ ਫੁੱਲਾਂ ਜਿਹੀ ਗਠੜੀ ਖਾਹਿਸ਼ਾਂ ਦੀ ਭਾਰੀ ਏ। ਜਿੰਦ ਫੁੱਲਾਂ ਜਿਹੀ ਗਠੜੀ ਖਾਹਿਸ਼ਾਂ ਦੀ ਭਾਰੀ ਏ। ਭਾਰ ਆਪਣਾ ਨਹੀਂ ਕਿਸੇ ਨੂੰ ਚੁਕਾਉਣਾ ਚਾਹੀਦਾ। ਜੀਵਨ ਦੇ ਰੰਗਾਂ ਨੂੰ ਮਨਾਉਣਾ ਚਾਹੀਦਾ।
ਕਿਆ ਬਾਤ ਹੈ।
ਸਦਾ ਚੜ੍ਹਦੀ ਕਲਾ ਵਿੱਚ ਰਹਿਣਾ ਸਿੱਖੀਏ।
ਜਿੱਤਾਂ ਦਰਜ ਕਰਾਉਣੀਆਂ, ਨਾ ਢਹਿਣਾ ਸਿੱਖੀਏ। ਸਦਾ ਚੜ੍ਹਦੀ ਕਲਾ ਵਿੱਚ ਰਹਿਣਾ ਸਿੱਖੀਏ। ਜਿੱਤਾਂ ਦਰਜ ਕਰਾਉਣੀਆਂ, ਨਾ ਢਹਿਣਾ ਸਿੱਖੀਏ। ਜੰਗ ਜ਼ਿੰਦਗੀ ਦੀ ਜਿੱਤ ਘਰ ਆਉਣਾ ਚਾਹੀਦਾ। ਜੀਵਨ ਦੇ ਰੰਗਾਂ ਨੂੰ ਮਨਾਉਣਾ ਚਾਹੀਦਾ। ਆਵੇ ਦੁੱਖ ਨੇੜੇ ਨਹੀਂ ਘਬਰਾਉਣਾ ਚਾਹੀਦਾ। ਕਾਹਤੋਂ ਸ਼ਿਕਵੇ ਸ਼ਿਕਾਇਤਾਂ ਵਿੱਚ ਵਕਤ ਗਵਾਉਣਾ? ਕੱਖ ਕੰਡੇ ਰੋੜੇ ਚੁਗ ਰਾਹ ਖੁਦ ਪਊ ਬਣਾਉਣਾ। ਕਾਹਤੋਂ ਸ਼ਿਕਵੇ ਸ਼ਿਕਾਇਤਾਂ ਵਿੱਚ ਵਕਤ ਗਵਾਉਣਾ? ਕੱਖ ਕੰਡੇ ਰੋੜੇ ਚੁਗ ਰਾਹ ਖੁਦ ਪਊ ਬਣਾਉਣਾ।
ਬਣਾਉਣਾ।
ਹਰ ਸਾਹ ਵਡਮੁੱਲਾ ਨਹੀਂ ਗਵਾਉਣਾ ਚਾਹੀਦਾ। ਜੀਵਨ ਦੇ ਰੰਗਾਂ ਨੂੰ ਮਨਾਉਣਾ ਚਾਹੀਦਾ।
रह रह कर जो तुम्हारी याद आए तो मैं क्या करूं?
ਹਾਏ ਹਾਏ।
रह रह कर जो तुम्हारी याद आए तो मैं क्या करूं? दिल से तुम्हारी याद ही ना जाए तो मैं क्या करूं?
मैं क्या करूं?
दिल से तुम्हारी याद ही ना जाए तो मैं क्या करूं? सोचा था, सोचा था कभी मुलाकात होगी ख्वाबों में। सोचा था कभी मुलाकात होगी ख्वाबों में, पर रात को नींद ही ना आए तो मैं क्या करूं?
सब दूर होते गए, धीरे धीरे सब दूर होते गए, वक्त के आगे मजबूर होते गए। धीरे धीरे सब दूर होते गए, वक्त के आगे मजबूर होते गए। रिश्तों में हमने ऐसी चोट खाई, रिश्तों में हमने ऐसी चोट खाई कि बस हम बेवफा और सब बेकसूर होते गए।
ਤੁਸੀਂ ਜਦ ਪਿਆਰ ਕਰਦੇ ਹੋ, ਉਦੋਂ ਵੀ ਸੋਹਣੇ ਲੱਗਦੇ ਹੋ, ਤੇ ਜਦ ਤਕਰਾਰ ਕਰਦੇ ਹੋ, ਉਦੋਂ ਵੀ ਸੋਹਣੇ ਲੱਗਦੇ ਹੋ। ਕੰਮ ਹੁੰਦਾ ਨਹੀਂ ਜਦੋਂ ਦੇ ਕਮਜ਼ੋਰ ਹੋ ਗਏ। ਕੰਮ ਹੁੰਦਾ ਨਹੀਂ ਜਦੋਂ ਦੇ ਕਮਜ਼ੋਰ ਹੋ ਗਏ। ਜਿਹੜੇ ਲਾਡਾਂ ਨਾਲ ਪਾਲੇ ਸੀ ਉਹ ਹੋਰ
ਹੋਰ ਹੋ ਗਏ।
ਪਿੱਛੋਂ ਤੈਨੂੰ ਮੇਰਾ ਚੇਤਾ ਬੜਾ ਆਉਣਾ। ਨੀ ਮੇਲ ਗਏ ਪਿੱਛੋਂ ਤੈਨੂੰ ਮੇਰਾ ਚੇਤਾ ਬੜਾ ਆਉਣਾ। ਪਾਣੀ ਵਾਰ ਵਾਰ ਮੰਗੇਂਗੀ, ਤੂੰ ਇੰਨਾ ਘਬਰਾਉਣਾ, ਮੇਰੇ ਜਾਣ ਪਿੱਛੋਂ ਵੇਖੀਂ ਤੈਨੂੰ ਚੇਤਾ ਬੜਾ ਆਉਣਾ। ਹੁਣ ਬੋਲੇ ਨਾ ਬੁਲਾਇਆਂ, ਨੀ ਹੁਣ ਬੋਲੇ ਨਾ ਬੁਲਾਇਆਂ, ਫੇਰ ਆਖੇਂਗੀ ਤੂੰ ਬੋਲ। ਨੀ ਹੁਣ ਬੋਲੇ ਨਾ ਬੁਲਾਇਆਂ, ਫੇਰ ਆਖੇਂਗੀ ਤੂੰ ਬੋਲ। ਮੈਥੋਂ ਬੋਲਿਆ ਨਹੀਂ ਜਾਣਾ, ਸੁੱਤਾ ਰਹਿਣਾ ਤੇਰੇ ਕੋਲ।
ਵਾਹ।
ਮੈਥੋਂ ਬੋਲਿਆ ਨਹੀਂ ਜਾਣਾ, ਨੀ ਸੁੱਤਾ ਰਹਿਣਾ ਤੇਰੇ ਕੋਲ। ਵੰਗਾਂ ਭੰਨ ਕੇ ਸਰ੍ਹਾਣੇ, ਨੀ ਵੰਗਾਂ ਭੰਨ ਕੇ ਸਰ੍ਹਾਣੇ, ਤੂੰ ਵੇਖੀਂ ਸੁੱਤੇ ਨੂੰ ਜਗਾਉਣਾ।
ਹਾਏ ਹਾਏ।
ਵੰਗਾਂ ਭੰਨ ਕੇ ਸਰ੍ਹਾਣੇ, ਤੂੰ ਵੇਖੀਂ ਸੁੱਤੇ ਨੂੰ ਜਗਾਉਣਾ। ਮੇਰੇ ਗਏ ਪਿੱਛੋਂ ਤੈਨੂੰ ਮੇਰੀ ਯਾਦ ਨੇ ਸਤਾਉਣਾ। ਦਰਦੀ ਸਾਹਿਬ ਦੇਖਣਾ।
ਕਿਆ ਬਾਤ।
ਹੁਣ ਜੀਂਦੇ ਜੀ ਵੇਖ ਮੇਰੀ, ਨੀ ਕਦੇ ਕਦਰ ਨਹੀਂ ਕੀਤੀ।
ਵਾਹ।
ਵਾਹ।
ਜੀਂਦੇ ਜੀ ਵੇਖ ਮੇਰੀ, ਨੀ ਤੂੰ ਕਦਰ ਨਹੀਂ ਕੀਤੀ। ਤੈਨੂੰ ਪਤਾ ਉਦੋਂ ਲੱਗੂ ਜਦੋਂ ਨੀ ਤੇਰੇ ਉੱਤੇ ਬੀਤੀ।
ਵਾਹ, ਕਿਆ ਬਾਤ।
ਤੈਨੂੰ ਪਤਾ ਉਦੋਂ ਲੱਗੂ ਨੀ ਜਦੋਂ ਤੇਰੇ ਉੱਤੇ ਬੀਤੀ। ਖੋਲ੍ਹ ਖੋਲ੍ਹ ਜ਼ੁਲਫਾਂ ਨੂੰ ਨੀ ਤਾਂ ਗਲ ਵਿੱਚ ਪਾਉਣਾ। ਖੋਲ੍ਹ ਖੋਲ੍ਹ ਜ਼ੁਲਫਾਂ ਨੂੰ ਨੀ ਤਾਂ ਗਲ ਵਿੱਚ ਪਾਉਣਾ। ਮੇਰੇ ਗਏ ਪਿੱਛੋਂ ਤੈਨੂੰ ਮੇਰੀ ਯਾਦ ਨੇ ਸਤਾਉਣਾ, ਨੀ ਮੇਰੇ ਗਏ।
रहेगा साथ तेरे मेरा प्यार जिंदगी बनकर, रहेगा साथ तेरे मेरा प्यार जिंदगी बनकर, ये और बात है मेरी जिंदगी वफा ना करे। सुना है मोहब्बत उनको दुआएं देती है, जो दिल पे चोट तो खाए मगर गिला ना करे।
ਵਾਹ।
गिला ना करे। ਬਹੁਤ ਬਹੁਤ ਧੰਨਵਾਦ।
ਰਾਗੀ ਸਾਹਿਬ ਨੂੰ
ਚੀਫ ਸਲਾਹਕਾਰ ਲਿਆ ਗਿਆ ਤੇ ਉਹਦੇ ਨਾਲ ਹੀ ਵੀਨਾ ਮੈਡਮ ਜੀ, ਵੀਨਾ ਸ਼ਰਮਾ ਜੀ ਨੂੰ ਸਲਾਹਕਾਰ ਲਿਆ ਗਿਆ। ਕਾਨੂੰਨੀ ਸਲਾਹਕਾਰ ਸਾਡੇ ਬਹੁਤ ਹੀ ਪੁਰਾਣੇ ਪਹਿਲਾਂ ਵੀ ਸੀਗੇ ਪੰਜਾਬ ਸਾਹਿਤ ਸਭਾ ਦੇ, ਜਤਿੰਦਰ ਜੀ ਪਟਲਾਵਾ ਜੀ ਮੈਡਮ, ਤੇ ਇਹਨਾਂ ਨੂੰ ਵੀ ਬਹੁਤ ਬਹੁਤ ਮੈਂ ਵਧਾਈ ਦਿੰਦਾ ਇਸ ਗੱਲ ਦੀ। ਤੇ ਵਾਸਦੇਵ ਪਰਦੇਸੀ ਜਿਹੜੇ ਹੈਗੇ ਆ, ਇਹ ਪ੍ਰੈਸ ਸਕੱਤਰ ਸਾਡੇ ਪਹਿਲਾਂ ਵੀ ਸੀ, ਤੇ ਹੁਣ ਵੀ ਚਲੇ ਆ ਰਹੇ ਆ। ਜਨਰਲ ਸਕੱਤਰ ਤਰਸੇਮ ਸਾਕੀ ਜੀ, ਤੇ ਬਹੁਤ ਖੁਸ਼ੀ ਵਾਲੀ ਗੱਲ ਹੈ, ਇਹਨਾਂ ਨੂੰ ਮੈਂ ਫੋਨ ਕੀਤਾ ਵੀ ਗੁਲਾਟੀ ਦੇ ਦਫ਼ਤਰ ਆਉਣਾ, ਇਹ ਸਭ ਤੋਂ ਪਹਿਲਾਂ ਇਹੀ ਆਏ ਆ, ਉਹ ਤੋਂ ਬਾਅਦ ਬਾਕੀ ਸਾਰੇ ਆਏ ਆ। ਤਾਂ ਮੈਂ ਇੱਕ ਸ਼ੇਰ ਨਾਲ ਲਗਾਵਾਂਗਾ ਹਾਜ਼ਰੀ। ਸਾਕੀ ਸਾਹਿਬ ਦੀ ਨਜ਼ਰ ਕਰਨ ਲੱਗਾ ਇੱਕ ਸ਼ੇਰ। ਦਿਲ ਦਿਲ ਦੇ ਨਾਲ ਜੇ ਨਹੀਂ ਮਿਲਿਆ, ਤਾਂ ਫਿਰ ਹੱਥ ਮਿਲਾਉਣ ਦਾ ਕੀ ਫਾਇਦਾ? ਯਾਰੀ ਲਾ ਕੇ ਛੱਡਣੀ ਅੱਧ ਵਾਟੇ, ਤਾਂ ਫਿਰ ਯਾਰੀ ਲਾਉਣ ਦਾ ਕੀ ਫਾਇਦਾ? ਜਿਨ੍ਹਾਂ ਨੈਣਾਂ ਵਿੱਚ ਪਿਆਰ ਦੀ ਖਿੱਚ ਹੈ ਨਹੀਂ, ਓਥੇ ਸੁਰਮਾ ਪਾਉਣ ਦਾ ਕੀ ਫਾਇਦਾ? ਦਵਾ ਦਿਲਾਂ ਦੇ ਦਰਦਾਂ ਦੀ ਨਹੀਂ ਦਿੰਦਾ, ਤਾਂ ਫਿਰ ਦਰਦੀ ਕਹਾਉਣ ਦਾ ਕੀ ਫਾਇਦਾ? ਇੱਕ ਤਰਫਾ ਹੋ ਪਿਆਰ ਦਰਦੀਆ ਠੀਕ ਨਹੀਂ, ਇੱਕ ਤਰਫਾ ਹੋ ਪਿਆਰ ਦਰਦੀਆ ਠੀਕ ਨਹੀਂ, ਆਰ ਨਾ ਲੱਗੇ ਪਾਰ ਦਰਦੀਆ ਠੀਕ ਨਹੀਂ। ਇੱਕ ਤਰਫਾ ਹੋ ਪਿਆਰ ਦਰਦੀਆ ਠੀਕ ਨਹੀਂ। ਆਪਣੀ ਉਸ ਸੁਣਾਣੀ ਤੇਰੀ ਨਹੀਂ ਸੁਣਨੀ, ਆਪਣੀ ਉਸ ਸੁਣਾਣੀ ਤੇਰੀ ਨਹੀਂ ਸੁਣਨੀ, ਕਾਹਦਾ ਹੈ ਦਿਲਦਾਰ ਦਰਦੀਆ ਠੀਕ ਨਹੀਂ।
ਵਾਹ।
ਇੱਕ ਤਰਫਾ ਹੋ ਪਿਆਰ ਦਰਦੀਆ ਠੀਕ ਨਹੀਂ। ਦਿਲ ਵਿੱਚ ਹੋਰ ਵਿਚਾਰ, ਮਤਲਬ ਹੋਣਾ ਉਹਨਾਂ ਤੇਰਾ ਹੋ ਜਾਣਾ, ਮਤਲਬ ਹੋਣਾ ਉਹਨਾਂ ਤੇਰਾ ਹੋ ਜਾਣਾ, ਦਿਲ ਵਿੱਚ ਹੋਰ ਵਿਚਾਰ ਦਰਦੀਆ ਠੀਕ ਨਹੀਂ। ਇੱਕ ਤਰਫਾ ਹੋ ਪਿਆਰ ਦਰਦੀਆ ਠੀਕ ਨਹੀਂ। ਇੱਧਰ ਵੀ ਉਹ ਰੱਖਦੇ ਠਾਰ ਹੈ ਉੱਧਰ ਵੀ, ਇੱਧਰ ਵੀ ਉਹ ਰੱਖਦੇ ਠਾਰ ਹੈ ਉੱਧਰ ਵੀ, ਤੂੰ ਡੋਲੇਂ ਮਝਧਾਰ ਦਰਦੀਆ ਠੀਕ ਨਹੀਂ। ਤੇਰੀ ਸੋਚਣੀ ਉਹਨੂੰ ਦੱਸ ਕੇ ਹੋ ਜਾਊਗਾ, ਤੇਰੀ ਸੋਚਣੀ ਉਹਨੂੰ ਦੱਸ ਕੇ ਕੀ ਹੋ ਜਾਊਗਾ, ਦਿਲ ਦਾ ਹੌਲਾ ਭਾਰ ਦਰਦੀਆ ਠੀਕ ਨਹੀਂ।
ਜਾਣ ਜਾਣ।
ਜਾਣਾ, ਜਾਣਾ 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 ਕਹਿ ਕੇ ਤੂੰ ਮੇਰੀ ਵੇ ਜਾਨ ਕੱਢ ਲੈਨਾ ਏਂ, ਜਾਣੇ ਵਾਲਿਆ ਵੇ। ਇਹਨਾਂ ਤੇ ਤੂੰ ਦੱਸ ਤੈਨੂੰ ਰੋਸਾ ਕਿਹੜੀ ਗੱਲ ਦਾ? ਇਹਨਾਂ ਤੇ ਤੂੰ ਦੱਸ ਤੈਨੂੰ ਵੇ ਰੋਸਾ ਕਿਹੜੀ ਗੱਲ ਦਾ? ਚੁੱਪ ਚਾਪ ਰਹਿਨਾ ਏਂ ਤੂੰ, ਬੋਲਿਆ ਨਹੀਂ ਕੱਲ੍ਹ ਦਾ। ਇਹਨਾਂ ਤੇ ਤੂੰ ਦੱਸ ਤੈਨੂੰ ਵੇ ਰੋਸਾ ਕਿਹੜੀ ਗੱਲ ਦਾ? ਚੁੱਪ ਚੁੱਪ ਰਹਿਨਾ ਏਂ ਤੂੰ, ਬੋਲਿਆ ਨਹੀਂ ਕੱਲ੍ਹ ਦਾ, ਵੇ ਬੋਲਿਆ ਨਹੀਂ ਕੱਲ੍ਹ। ਕੇ ਕਾਹਤੇ ਮੈਥੋਂ ਗੁੱਸੇ ਹੋ ਹੋ, ਕਾਹਤੇ ਮੈਥੋਂ ਪਰਾਂ ਹੋ ਹੋ ਬਹਿਨਾ ਏਂ? ਗੁੱਸੇ ਹੋ ਕੇ ਕਾਹਤੇ ਮੈਥੋਂ ਪਰਾਂ ਹੋ ਕਹਿ ਕੇ ਤੂੰ ਤੇ ਜਾਨ ਕੱਢ ਲੈਨਾ ਏਂ, ਜਾਣੇ ਵਾਲਿਆ ਵੇ, ਜਦੋਂ ਜਾਣਾ ਜਾਣਾ ਪੈਂਦਾ ਏ, ਜਾਣੇ ਵਾਲਿਆ ਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਐਮਏਐਸ ਇਮੀਗ੍ਰੇਸ਼ਨ ਤੋਂ ਨਿਤਾਸ਼ਾ ਤੁਹਾਡੇ ਲਈ ਗੋਲਡਨ ਓਪਰਚੁਨਿਟੀ ਲੈ ਕੇ ਆਈ ਹਾਂ। ਜੇਕਰ ਤੁਸੀਂ ਵੀ ਪੀਐਨਪੀ ਜਾਂ LMIA ਵਿੱਚ ਜੌਬਸ ਲੱਭ ਰਹੇ ਹੋ ਤਾਂ ਸਾਡੇ ਕੋਲ ਬਹੁਤ ਸਾਰੀਆਂ ਜੌਬਸ ਓਪਰਚੁਨਿਟੀਜ਼ ਅਵੇਲੇਬਲ ਨੇ। ਸੋ ਤੁਸੀਂ ਸਾਡੇ ਨਾਲ ਡਾਇਰੈਕਟ ਮੀਟ ਕਰ ਸਕਦੇ ਹੋ ਐਮਏਐਸ ਇਮੀਗ੍ਰੇਸ਼ਨ, ਨੀਅਰ ਗੁਰਦੁਆਰਾ ਟਾਹਲੀ ਸਾਹਿਬ, ਗੜ੍ਹਸ਼ੰਕਰ ਰੋਡ, ਨਵਾਂਸ਼ਹਿਰ, ਜਾਂ ਸਾਡੇ ਦਿੱਤੇ ਗਏ ਹੋਏ ਨੰਬਰ 6239519592 ਤੇ ਸੰਪਰਕ ਕਰ ਸਕਦੇ ਹੋ। Thank you so much.
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।